ਅੱਜ ਜਾਣਾ ਸੀਗਾ ਆਪਾਂ ਘਰ ਨੂੰ ਵਾਪਸ ਤੇ ਆਪਾਂ ਗੱਡੀ ਦੇ ਵਿੱਚ ਸਮਾਨ ਜਿਹੜਾ ਸੀਗਾ ਲੋਡ ਕਰ ਲਿਆ ਸੀ। ਜਿੰਨੀ ਐਕਸਾਈਟਮੈਂਟ ਦੇ ਨਾਲ ਬੰਦਾ ਟ੍ਰਿਪ ਸ਼ੁਰੂ ਕਰਦਾ ਨਾ, ਤੇ ਜਦੋਂ ਘਰੇ ਜਾਣ ਦੀ ਵਾਰੀ ਆਉਂਦੀ ਤੇ ਫਿਰ ਦਿਮਾਗ ਦੇ ਵਿੱਚ ਹੁੰਦਾ ਵੀ ਫੇਰ ਉਹੀ ਝਮੇਲੇ, ਉਹੀ ਕੰਮ ਕਾਰ, ਪਰ ਚਲੋ ਘਰ ਤਾਂ ਜਾਣਾ ਹੀ ਆ, ਦੁਬਾਰਾ ਤੋਂ ਜਾ ਕੇ ਕੰਮ ਕਰਾਂਗੇ, ਪੈਸੇ ਸੇਵ ਕਰਾਂਗੇ, ਫੇਰ ਹੀ ਆਪਾਂ ਨੈਕਸਟ ਟ੍ਰਿਪ ਤੇ ਆਵਾਂਗੇ। ਆ ਬਹੁਤ ਸੋਹਣਾ ਬ੍ਰਿਜ ਮੈਨੂੰ ਲੱਗਿਆ, ਮੈਂ ਕਿਹਾ ਇਹਦੀ video ਬਣਾ ਕੇ ਤੁਹਾਡੇ ਨਾਲ share ਕਰਾਂ।
ਸੋ ਦੋ ਤੋਂ ਢਾਈ ਘੰਟੇ ਦਾ ਸਫ਼ਰ ਤੈਅ ਕਰਕੇ ਹੁਣ ਆਪਾਂ ਰੁਕੇ ਆ Montreal, ਕਿਉਂਕਿ Montreal ਅਸੀਂ ਲਾਸਟ ਟਾਈਮ ਜਿਹੜਾ ਸੀ ਇੱਥੇ ਸਟੇ ਕੀਤੇ ਸੀਗੇ, ਪਰ Montreal 'ਚ ਕੁਝ ਖਾਸ ਨਹੀਂ ਸਾਨੂੰ ਲੱਗਿਆ। ਸੋ ਐਤਕੀ ਅਸੀਂ ਕਿਊਬਿਕ ਸਟੇ ਕਰਨ ਬਾਰੇ ਸੋਚਿਆ ਸੀ। ਅਸੀਂ ਸੋਚਿਆ ਸੀ ਕਿ ਜਾਂਦੇ ਹੋਏ ਆਪਾਂ Montreal ਘੁੰਮ ਜਾਵਾਂਗੇ। ਸੋ ਢਾਈ ਘੰਟੇ ਸਾਨੂੰ ਪੂਰੇ ਲੱਗੇ। ਹੁਣ ਆਪਾਂ ਪਹੁੰਚ ਗਏ ਆ ਇੱਥੇ ਤੇ ਆਪਾਂ ਪਹਿਲਾਂ ਖਾਣਾ ਪੀਣਾ ਵਾ ਕੁਛ, ਸੋ ਕੋਈ ਰੈਸਟੋਰੈਂਟ ਲੱਭਦੇ ਆ। ਇੱਕ ਇੱਥੇ ਲੈਂਗੁਏਜ ਨਾ ਆਉਣ ਕਰਕੇ ਪਤਾ ਨਹੀਂ ਲੱਗਦਾ, ਸਾਰੇ ਬੋਰਡ ਫਰੈਂਚ 'ਚ ਹੁੰਦੇ ਆ। ਪਹਿਲਾਂ ਕਨਵਰਟਰ ਦੇ ਨਾਲ ਲੈਂਗੁਏਜ ਕਨਵਰਟ ਕਰਨੀ ਪੈਂਦੀ ਹੈ, ਫੇਰ ਪਤਾ ਲੱਗਦਾ ਵੀ ਪਾਰਕਿੰਗ ਆਪਾਂ ਕਿੱਥੇ ਲਾਉਣੀ ਆ। ਸੋ ਇੱਥੇ ਆਪਾਂ ਆਪਣੀ ਗੱਡੀ ਪਾਰਕ ਕਰ ਦਿੱਤੀ ਆ, ਹੁਣ ਆਪਾਂ ਅੱਗੇ ਚੱਲਦੇ ਹਾਂ। ਚੱਲ ਅਸੀਂ ਉੱਠ।
ਸੋ ਆ ਇੱਕ Montreal ਦਾ ਕੋਰੀਅਨ ਰੈਸਟੋਰੈਂਟ ਸੀਗਾ। ਸੋ ਅਸੀਂ ਸੋਚਿਆ ਕਿ ਬਰੈਂਪਟਨ ਜਾ ਕੇ ਤਾਂ ਆਪਾਂ ਉਹੀ ਇੰਡੀਅਨ ਫੂਡ ਖਾਣਾ ਵਾ, ਚਲੋ ਅੱਜ ਇਹਨਾਂ ਦਾ ਫੂਡ ਟਰਾਈ ਕਰਦੇ ਆ। ਖਾ ਪੀ ਕੇ ਫਿਰ ਅਸੀਂ ਪਹੁੰਚ ਗਏ ਸਕਾਈ ਵੀਲ। ਸਕਾਈ ਵੀਲ ਵੀ ਇੱਕ ਬਹੁਤ famous ਡੈਸਟੀਨੇਸ਼ਨ ਆ Montreal ਦੀ। ਸੋ ਇਹ ਜਿਹੜਾ ਵੀਲ ਆ ਨਾ, ਇਹ ਸੱਠ ਮੀਟਰ ਜਿਹੜਾ ਟਾਲ ਆ ਤੇ ਅਠਾਰਾਂ ਰੋਟੇਸ਼ਨਸ ਜਿਹੜੀਆਂ ਵਾ, ਅਠਾਰਾਂ ਵਾਰ ਜਿਹੜਾ ਵੀਲ ਆ ਉਹ ਘੁੰਮਦਾ ਵਾ। ਸੋ ਦੇਖਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਸੋਚਿਆ ਕਿ ਚਲੋ ਹੁਣ ਆਪਾਂ ਅਗਲੀ ਡੈਸਟੀਨੇਸ਼ਨ ਤੇ ਚੱਲਦੇ ਹਾਂ, ਕਿਉਂਕਿ ਸਾਡੇ ਕੋਲ ਟਾਈਮ ਵੀ ਘੱਟ ਸੀਗਾ। ਸੋ ਇੱਕ ਨਾ ਇੱਥੇ ਬੱਸਾਂ ਚੱਲਦੀਆਂ ਜਿਹੜੀਆਂ ਤੁਹਾਨੂੰ ਪੂਰੀ ਸਿਟੀ ਘੁਮਾਉਂਦੀਆਂ ਵਾ, ਬਟ ਸਾਡੇ ਕੋਲ ਟਾਈਮ ਦੀ ਸ਼ਾਰਟੇਜ ਸੀਗੀ, ਇੱਕ ਗਰਮੀ ਵੀ ਬਹੁਤ ਸੀ ਤੇ ਬੱਚੇ ਨੂੰ ਔਖਾ ਹੋ ਜਾਂਦਾ, ਸੋ ਅਸੀਂ ਤਾਂ ਗੱਡੀ ਤੇ ਹੀ ਗਏ।
ਸਕਾਈ ਵੀਲ ਤੋਂ ਆ ਕੇ ਹੁਣ ਆਪਾਂ ਆਏ ਸੀਗੇ ਸੈਂਟ ਜੋਸਫ ਓਰੇਟਰੀ। ਸੋ ਇਹ ਬੇਸਿਕਲੀ ਇੱਕ ਤੁਸੀਂ ਮਿਊਜ਼ੀਅਮ ਦੇ ਟਾਈਪ ਆ। ਸੋ ਪਿੱਛੇ ਆ ਇਹਨਾਂ ਨੇ ਦਿਖਾਇਆ ਹੋਇਆ ਵਾ ਕਿ ਉਦੋਂ ਦੇ ਟਾਈਮ ਦੇ ਵਿੱਚ ਉਹਨਾਂ ਦਾ ਕਲਚਰ ਕਿਵੇਂ ਦਾ ਸੀ, ਕ੍ਰਿਸਚ ਕ੍ਰਿਸਚਨਸ ਆ ਹਨਾ। ਤੇ ਇਹਦੇ ਅੰਦਰ ਇੱਕ ਚਰਚ ਵੀ ਬਣਿਆ ਹੋਇਆ ਵਾ, ਆਪਾਂ ਉਹ ਵੀ ਦੇਖਦੇ ਆ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਇਹਦੀ ਐਂਟਰੀ ਜਿਹੜੀ ਆ ਨਾ ਫ੍ਰੀ ਆ। ਸਕਾਈ ਵੀਲ ਦੇ ਵਿੱਚ ਜਿਹੜੀ ਸੀ ਉੱਥੇ ਤਾਂ ਪਾਰਕਿੰਗ ਹੀ ਕਾਫੀ ਕੋਸਟਲੀ ਸੀਗੀ, ਬਟ ਇਹ ਐਂਟਰੀ ਫ੍ਰੀ ਆ। ਸੋ ਆ ਫਰੈਂਚ ਬੁੱਕਸ ਆ ਨਾ ਜਿਹੜੀਆਂ ਤਿੰਨ ਡਾਲਰ ਦੀਆਂ, ਮੈਨੂੰ ਲੱਗਦਾ ਇਹਦੇ 'ਚ ਹਿਸਟਰੀ ਵਗੈਰਾ ਐਵਰੀਥਿੰਗ ਲਿਖਿਆ ਹੋਇਆ ਵਾ।
ਗਾਈਡ ਕੀਤਾ ਆ ਰਹੀ ਇੰਗਲਿਸ਼ 'ਚ।
ਹਾਂ, ਵਿਜ਼ਟਰ ਗਾਈਡ ਆ ਇਹ ਬੇਸਿਕਲੀ। ਉਹ ਆ ਹੈਗੀ ਆ ਇਹਨਾਂ ਦੀ ਲੋਕਲ ਸ਼ਾਪ ਜਿੱਥੇ ਇਹਨਾਂ ਨੇ ਆਪਣਾ ਸਮਾਨ ਰੱਖਿਆ ਹੋਇਆ, ਕਿ ਟੂਰਿਸਟ ਪਲੇਸ ਹੋਣ ਕਰਕੇ ਇਹਨਾਂ ਨੂੰ ਇਹ ਆ ਕਿ ਲੋਕੀ ਇੱਥੋਂ ਸਮਾਨ ਲੈ ਕੇ ਜਾਣ। ਸੋ ਇੱਦਾਂ ਸ਼ਾਪ ਰੈਡੀ ਕੀਤੀ ਹੋਈ ਹੈ। ਇਸ ਤੇ ਸਮਾਨ ਬਹੁਤ ਮਹਿੰਗਾ ਹੁੰਦਾ। ਹੁਣ ਆਹ ਕੀ ਆ ਚੇਨਸ ਦੀਆਂ, ਪਰ ਇਹਨਾਂ ਦੀ ਜਿਹੜੀ ਕੋਸਟ ਪ੍ਰਾਈਸ ਹੈਗੀ ਆ ਉਨੱਤੀ ਡਾਲਰ, ਇੱਕੀ ਡਾਲਰ ਐਵੇਂ ਆ।
ਆਹ ਸਸਤਾ ਥੋੜਾ।
ਨੌ ਡਾਲਰ, ਹਾਂ ਇਹ ਓਕੇ ਆ।
ਆ ਜਿੱਦਾਂ ਹੁਣ ਆਹ ਕਿੱਡਾ ਪਿਆਰਾ, ਬਟ ਇਹ ਦੇਖੋ ਸੋਲਾਂ ਡਾਲਰ ਦਾ ਸਿੱਧਾ। ਇੱਥੇ ਉਹਨਾਂ ਦੀ ਜਿਹੜੀ ਉਹ ਆ ਨਾ
ਬਣਤਰ ਆ ਉਹ ਵਧੀਆ ਵਾ।
ਵਧੀਆ ਆ। ਕੀ ਨਾਮ ਹੈ ਇਹਨਾਂ ਦਾ? ਮੈਰੀ ਕੀ ਕੀ, ਸੌਰੀ ਬਾਬਾ, ਨਾਮ ਗਲਤ ਲੈਂਦੀ ਹੋਊਗੀ ਤਾਂ ਮਾਫ ਕਰਿਓ।
ਪਤਾ ਨਹੀਂ। ਬੱਚਿਆਂ ਦੇ ਲਈ ਤਾਂ ਹਰ ਚੀਜ਼ ਖੇਡ ਹੀ ਹੁੰਦੀ ਆ। ਅਸੀਸ ਕਦੋਂ ਦੀ ਲੱਗੀ ਹੋਈ ਆ, ਇੱਥੇ ਖੜੀ ਆ, ਬਸ ਇਹਨਾਂ ਨੂੰ ਦੇਖੀ ਜਾਂਦੀ, ਇਹਦੇ ਲਈ ਨਵੀਂ ਚੀਜ਼ ਆ।
ਹਾਂਜੀ, ਗੋਰਿਆਂ ਦੀ ਕਮਿਊਨਿਟੀ 'ਚ ਇੱਕ ਚੀਜ਼ ਬਹੁਤ ਵਧੀਆ ਲੱਗੀ, ਇਹ ਬਜ਼ੁਰਗ ਹੋ ਕੇ ਵੀ ਨਾ ਘੁੰਮ ਘੁੰਮਦੇ ਫਿਰਦੇ ਆ, ਐਵੇਂ ਨਹੀਂ ਹੈ ਕਿ ਘਰੇ ਬੈਠੇ ਆਂਦੇ ਆ, ਆਪਣੀ ਜ਼ਿੰਦਗੀ ਨੂੰ ਪੂਰਾ ਮਾਣ ਕੇ ਆਨੰਦ ਲੈ ਕੇ ਦੁਨੀਆ ਤੋਂ ਜਿਹੜੇ ਜਾਂਦੇ ਆ।
ਸੋ ਅੱਗੇ ਜਾ ਕੇ ਇਹਨਾਂ ਨੇ ਐਵੇਂ ਬਾਕਸਿਸ ਦੇ ਵਿੱਚ ਬੰਦ ਕਰਕੇ ਆ ਫੋਟੋਜ਼ ਲਾਈਆਂ ਹੋਈਆਂ ਸੀ, ਪਰ ਜਿੰਨੀ ਵੀ ਹਿਸਟਰੀ ਸੀਗੀ ਨਾ, ਇਹਨਾਂ ਨੇ ਫਰੈਂਚ ਦੇ ਵਿੱਚ ਲਿਖੀ ਹੋਈ ਸੀਗੀ। ਸੋ ਫਰੈਂਚ ਨਾ ਆਉਣ ਕਰਕੇ ਸਾਨੂੰ ਕੁਝ ਸਮਝ ਨਹੀਂ ਸੀ ਲੱਗਦਾ, ਫਿਰ ਅਸੀਂ ਕਨਵਰਟ ਕਰਕੇ ਦੇਖਦੇ ਹੁੰਦੇ ਸੀ। ਨੀਚੇ ਮਿਊਜ਼ੀਅਮ ਦੇਖ ਕੇ ਫਿਰ ਅਸੀਂ ਸੋਚਿਆ ਕਿ ਆਪਾਂ ਉੱਪਰ ਚੱਲਦੇ ਹਾਂ। ਸੋ ਆਹ ਸਟੇਅਰਸ ਸੀਗੀਆਂ, ਆਪਾਂ ਉੱਪਰ ਪਹੁੰਚ ਗਏ। ਮੀਂਹ ਜਿਹੜਾ ਸੀਗਾ ਉਹ ਪੈ ਹਟਿਆ ਸੀਗਾ ਅਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਹੋ ਗਿਆ ਸੀ, ਕਿਉਂਕਿ ਜਿੱਦਣ ਦੇ ਅਸੀਂ ਕਿਊਬਿਕ ਆਏ ਸੀਗੇ ਨਾ, ਗਰਮੀ ਜਮਾਂ ਇੰਡੀਆ ਵਾਲੀ ਗਰਮੀ ਲੱਗ ਰਹੀ ਸੀਗੀ। ਸੋ ਇੱਧਰ ਹਰਸ਼ ਤੇ ਅਸੀਸ ਇਹ ਸਟੇਅਰਸ ਉਤਰ ਕੇ ਨੀਚੇ ਜਾਈ ਜਾਂਦੀਆਂ ਵਾ। Montreal ਦੇ ਵਿੱਚ ਤਾਂ ਹੁਣ ਆਪਣੇ ਪੰਜਾਬੀ ਵੀ ਬਹੁਤ ਜ਼ਿਆਦਾ ਰਹਿੰਦੇ ਆ। ਸੋ ਇੱਥੋਂ ਤੁਹਾਨੂੰ ਸਿਟੀ ਦਾ ਆਲਮੋਸਟ ਪੂਰਾ view ਜਿਹੜਾ ਵਾ ਉਹ ਦਿਖਦਾ ਵਾ।
ਆ ਜਿਹੜਾ ਤੁਸੀਂ ਮੇਰੇ ਪਿੱਛੇ ਸਕਲਪਚਰ ਦੇਖ ਰਹੇ ਹੋ ਨਾ, ਇਹ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ ਜਿਨ੍ਹਾਂ ਨੂੰ ਥੈਰੇਪੀ ਦੀ ਨੀਡ ਹੁੰਦੀ ਸੀ, ਜਿਨ੍ਹਾਂ ਨੂੰ ਕਿਸੇ ਵੀ ਟਾਈਪ ਦੀ ਪ੍ਰੋਬਲਮ ਹੁੰਦੀ ਸੀਗੀ, ਤੇ ਇੱਥੇ ਉਹਨਾਂ ਦਾ ਇਲਾਜ ਵੀ ਕੀਤਾ ਜਾਂਦਾ ਸੀ। ਤੇ ਜਿਨ੍ਹਾਂ ਨੂੰ ਨੀਡ, ਮਤਲਬ ਨੀਡੀ ਪੀਪਲ ਹੁੰਦੇ ਆ ਕਿ ਖਾਣ ਪੀਣ ਦੀ ਜ਼ਰੂਰਤ ਹੁੰਦੀ ਸੀ, ਤੇ ਉਹਨਾਂ ਨੂੰ ਵੀ ਇੱਥੇ ਰੱਖਿਆ ਜਾਂਦਾ ਸੀਗਾ। ਤੇ ਆ ਉਹਨਾਂ ਦੀ ਯਾਦ ਵਿੱਚ ਜਿਹੜਾ ਆ ਉਹ ਬਣਾਇਆ ਹੋਇਆ ਆ। ਤੇ ਸੱਚੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਕਿ ਇਹਨਾਂ ਨੇ ਜਿੰਨਾ ਸੋਹਣਾ ਪੋਰਟਰੇਟ ਕੀਤਾ ਹੋਇਆ ਕਿ ਕਿਹਨੂੰ ਕਿੱਦਾਂ ਲੋੜ। ਕਈਆਂ ਨੇ ਆਪਣਾ ਬੈਗ ਨਾਲ ਚੱਕਿਆ, ਬੱਚੇ ਆ ਕਿ ਆਪਣਾ ਈਚ ਐਂਡ ਐਵਰੀਥਿੰਗ ਸਮਾਨ ਚੱਕ ਕੇ ਆਏ ਆ।
ਸੋ ਅੰਦਰ ਇੱਕ ਚਰਚ ਵੀ ਬਣਿਆ ਹੋਇਆ ਸੀਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਸੀ।
ਕਸਮ ਦਾ ਪਾਣੀ ਪੀਣਾ ਜਾ ਕੇ ਪਹਿਲਾਂ, ਕੁਛ ਠੰਡਾ ਚਾਹੀਦਾ ਹੁਣ।
ਸੋ Montreal ਦੇ ਰੂਲ ਜਿਹੜੇ ਆ ਨਾ ਓਂਟਾਰੀਓ ਦੇ ਨਾਲੋਂ ਬਿਲਕੁਲ ਡਿਫਰੈਂਟ ਆ। ਜੇ ਤੁਸੀਂ Montreal Study ਵੀਜ਼ੇ ਤੇ ਆਉਣਾ ਵਾ ਤੇ ਇੱਥੇ ਤੁਹਾਨੂੰ ਪੰਦਰਾਂ ਹਜ਼ਾਰ ਡਾਲਰ ਜੀ ਆਈ ਸੀ ਪੇ ਕਰਨੀ ਪਊਗੀ, ਜਦ ਕਿ ਜੇ ਤੁਸੀਂ ਓਂਟਾਰੀਓ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਵੀਹ ਹਜ਼ਾਰ ਡਾਲਰ ਜੀ ਆਈ ਸੀ ਦੇਣੀ ਪੈਂਦੀ ਹੈ। Montreal ਦੇ ਵਿੱਚ ਸਾਨੂੰ ਟ੍ਰੈਫਿਕ ਵੀ ਮਿਲਿਆ ਤੇ ਇੱਧਰ ਅਸੀਂ ਇਸ ਦੁੱਧ ਪੀ ਜਾਂਦੇ ਸੀ ਤੇ ਇਹਦਾ ਪੱਖਾ ਲੱਗਿਆ ਸੀ। ਇਹ ਪੱਖਾ ਬੱਚਿਆਂ ਦੇ ਲਈ ਬਹੁਤ ਯੂਜ਼ਫੁਲ ਆ। ਕਾਫੀ ਲੰਬੀ ਲੌਂਗ ਡਰਾਈਵ ਤੋਂ ਬਾਅਦ ਦੇ ਵਿੱਚ ਅਸੀਂ ਸੋਚਿਆ ਕਿ ਹੁਣ ਆਪਾਂ ਰੁਕਦੇ ਹਾਂ ਔਨ ਰੂਟ ਦੇ ਉੱਤੇ ਤੋਂ ਕੌਫੀ ਵਗੈਰਾ ਫੜਦੇ ਹਾਂ ਤੇ ਨਾਲੇ ਸਾਰੇ ਫਰੈਸ਼ ਹੁੰਦੇ ਹਾਂ, ਕਿਉਂਕਿ ਬੈਠੇ ਬੈਠੇ ਕਾਰ 'ਚ ਸਾਰੇ ਥੱਕ ਚੁੱਕੇ ਸੀਗੇ।
ਕਈ ਵਾਰ ਨਾ ਕਮੈਂਟਾਂ 'ਚ ਕਮੈਂਟ ਕਰਨ ਵਾਲੇ ਲੋਕੀ ਵੀ ਸਿਰਾ ਹੀ ਕਰਾਉਂਦੇ ਆ ਨਾ। ਲਾਸਟ video ਜਦੋਂ ਪਾਈ ਸੀ ਜਿਹਦੇ 'ਚ ਆਪਾਂ ਦੱਸਿਆ ਸੀਗਾ ਕਿ ਆਪਾਂ Montreal ਤੇ ਕਿਊਬਿਕ ਘੁੰਮਣ ਜਾ ਰਹੇ ਹਾਂ ਨਾ, ਤੇ ਅਸੀਂ ਚਾਹ ਘਰੋਂ ਬਣਾ ਕੇ ਲੈ ਕੇ ਆਏ ਸੀ ਘਰੋਂ, ਕਿਉਂਕਿ ਸਾ ਮੈਨੂੰ ਟਿਮ ਦੀ ਚਾਹ ਕੁਛ ਖਾਸ ਨਹੀਂ ਲੱਗਦੀ, ਕੌਫੀ ਇੱਥੋਂ ਦੀ, ਤੇ ਮੈਂ ਘਰੋਂ ਲੈ ਕੇ ਆਉਂਦੀ ਹੁੰਦੀ ਆ। ਤੇ ਉਹਦੇ ਤੇ ਕਿਸੇ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਚਾਹ ਵੀ ਬਾਹਰੋਂ ਨਹੀਂ ਫੜਦੇ। ਅੱਜ ਤੁਹਾਨੂੰ ਦਿਖਾਉਂਦੇ ਹਾਂ, ਅੱਜ ਬਾਹਰੋਂ ਫੜਨ ਲੱਗੇ ਆ, ਔਨ ਰੂਟ ਖੜੇ ਆ, ਹੁਣ ਅਸੀਂ ਇੱਥੋਂ ਕੌਫੀ ਫੜਨੀ ਆ। ਸੋ ਆਹ ਔਨ ਰੂਟ ਜਿਵੇਂ ਮੈਂ ਤੁਹਾਨੂੰ ਜਾਂਦੇ ਹੋਏ ਵੀ ਦਿਖਾਏ ਸੀਗੇ। ਸੋ ਆਪਾਂ ਕਿਹਾ ਇੱਥੇ ਸਟਾਪ ਲੈਂਦੇ ਆ, ਥੋੜਾ ਫਰੈਸ਼ ਹੁੰਦੇ ਆ, ਨਾਲੇ ਚਾਹ ਚੂ ਫੜਦੇ ਆ, ਕੁਛ ਖਾਂਦੇ ਪੀਂਦੇ ਆ ਤੇ ਫਿਰ ਆਪਾਂ ਅੱਗੇ ਤੁਰਾਂਗੇ।
ਅਸੀਸ, ਕੀ ਆ ਆਹ?
ਅਸੀਂ ਇਸ ਨੂੰ ਲੱਗਿਆ ਸੱਚੀ ਦਾ ਭਾਲੂ ਆ, ਪਹਿਲਾਂ ਇਹ ਹੱਥ ਖਿੱਚ ਕੇ ਲੈ ਕੇ ਆਈ ਸੀ ਸਾਰੀ ਥੋੜੀ ਟੁੱਟ ਗਈ।
ਅਸੀਸ।
ਕੈਨੇਡਾ ਦੇ ਵਿੱਚ ਵੀ ਬਹੁਤ ਗਰਮੀ ਹੋਈ ਪਈ ਸੀਗੀ, ਸੋ ਰਸਤੇ 'ਚ ਸਾਨੂੰ ਮੀਂਹ ਵੀ ਮਿਲਿਆ ਤੇ ਇੱਧਰ ਸੁੱਖ ਡਰਾਈਵ ਕਰਦੇ ਕਰਦੇ ਥੱਕ ਗਏ ਸੀ। ਫਿਰ ਸੋਚਿਆ ਮੈਂ ਕਿ ਚਲੋ ਮੈਂ ਗੱਡੀ ਚਲਾਉਂਦੀ ਹਾਂ। ਦੋ ਜਣਿਆਂ ਦਾ ਆਹੀ ਫਾਇਦਾ ਹੁੰਦਾ ਵਾ ਕਿ ਤੁਸੀਂ ਕਦੇ ਕੋਈ ਗੱਡੀ ਚਲਾ ਲੈਂਦਾ, ਕਦੇ ਕੋਈ, ਕਿਉਂਕਿ ਇੰਨੇ ਲੰਬੇ ਸਫ਼ਰ ਦੇ ਉੱਤੇ ਅੱਠ ਘੰਟੇ ਦੀ ਵਾਟ ਦੇ ਉੱਤੇ ਜੇ ਇੱਕ ਬੰਦਾ ਗੱਡੀ ਚਲਾਵੇ ਤਾਂ ਉਹ ਵੀ ਥੱਕ ਜਾਂਦਾ ਵਾ।
ਰਸਤੇ ਦੇ ਵਿੱਚ ਆਪਾਂ ਨੂੰ ਵਾਰ-ਵਾਰ ਟਿਮ ਤੇ ਰੁਕਣਾ ਪੈਂਦਾ, ਕਿਉਂਕਿ ਟਿਮ ਤੋਂ ਆਪਾਂ ਲੈਣੀ ਹੁੰਦੀ ਆ ਕੌਫੀ ਤੇ ਸੱਤ ਅੱਠ ਘੰਟੇ ਦਾ ਜਿਹੜਾ ਸਫ਼ਰ ਹੁੰਦਾ ਉਹ ਫੇਰ ਹੀ ਕੰਪਲੀਟ ਹੁੰਦਾ ਗਾ। ਤੇ ਟਿਮ ਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ। ਬਹੁਤ ਸਾਰੇ ਲੋਕ ਸੋਚਦੇ ਆ ਵੀ ਅਸੀਂ ਇੱਥੇ ਟਿਮ ਦੀ ਫਰੈਂਚਾਈਜ਼ ਲੈ ਲਈਏ ਤੇ ਬਹੁਤ ਵਧੀਆ ਕੰਮ ਆ ਸਾਰਾ, ਹਨਾ। ਇਹਦੀ ਫਰੈਂਚਾਈਜ਼ ਆਪਾਂ ਨੂੰ ਇੰਨੀ ਈਜ਼ਲੀ ਨਹੀਂ ਮਿਲਦੀ। ਅਸੀਂ ਜਦੋਂ ਕਿਊਬਿਕ ਦੇ ਵਿੱਚ ਰੁਕੇ ਸੀਗੇ ਤੇ ਸਾਨੂੰ ਉੱਥੇ ਇੱਕ ਅੰਕਲ ਜੀ ਮਿਲੇ, ਹਨਾ, ਜਿਹੜਾ ਮੁੰਡਾ ਗੌਰਵ ਸੀਗਾ ਉਹਦੇ ਚਾਚਾ ਜੀ ਸੀਗੇ, ਤੇ ਉਹ ਕਿਊਬਿਕ ਦੇ ਵਿੱਚ ਨਾਈਨਟੀ ਨਾਈਨਟੀ ਦੇ ਉੱਨੀ ਸੌ ਨੱਬੇ ਦੇ ਰਹਿ ਰਹੇ ਆ ਉੱਥੇ। ਤੇ ਉਹ ਕਹਿੰਦੇ ਵੀ ਉੱਥੇ ਆ ਕੇ ਮੈਨੂੰ ਵੀ ਸੀਗਾ ਵੀ ਮੈਂ ਫਰੈਂਚਾਈਜ਼ੀ ਲੈ ਲਾਂ ਟਿਮ ਹਾਰਟਨ ਦੀ। ਕਹਿੰਦਾ ਉਸ ਟਾਈਮ ਦੇ ਉੱਤੇ ਜਦੋਂ ਮੈਂ ਫਰੈਂਚਾਈਜ਼ੀ ਦੇ ਲਈ ਸਾਰਾ ਕੁਛ ਰੈਡੀ ਕੀਤਾ ਤੇ ਮੈਨੂੰ ਜਿਹੜਾ ਨੰਬਰ ਮਿਲਿਆ ਪੰਦਰਾਂ ਸੌਵਾਂ ਮੇਰਾ ਨੰਬਰ ਸੀਗਾ, ਵੀ ਚੌਦਾਂ ਸੌ ਪੰਦਰਾਂ ਚੌਦਾਂ ਸੌ ਨੜਿਨਵੇਂ ਲੋਕ ਕਹਿੰਦਾ ਮੇਰੇ ਤੋਂ ਅੱਗੇ ਸੀਗੇ ਵੀ ਮੈਂ ਅਸੀਂ ਟਿਮ ਹਾਰਟਨ ਦੀ ਫਰੈਂਚਾਈਜ਼ ਲੈਣੀ ਆ। ਸੋ ਟਿਮ ਹਾਰਟਨ ਦੀ ਫਰੈਂਚਾਈਜ਼ੀ ਇੰਨੀ ਈਜ਼ਲੀ ਨਹੀਂ ਮਿਲਦੀ ਗੀ। ਤੇ ਉਹ ਕਹਿੰਦੇ ਵੀ ਸਾ ਉਹਨਾਂ ਦੀ ਵਾਈਫ ਸੀਗੇ ਜਿਹੜੇ, ਉਹਨਾਂ ਦੀ ਇੱਕ ਦੋਸਤ ਸੀਗੀ ਅੱਗੇ, ਉਹਨਾਂ ਕੋਲੇ ਉੱਥੇ ਟਿਮ ਹਾਰਟਨ ਦੀਆਂ ਫਰੈਂਚਾਈਜ਼ਾਂ ਤੇ ਉਹਨਾਂ ਕੋਲੇ ਦੋ ਟਿਮ ਹਾਰਟਨ ਸੀਗੇ। ਉਹ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਜਿਹੜਾ ਟਿਮ ਹਾਰਟਨ ਦੀ ਫਰੈਂਚਾਈਜ਼ ਲੈਣੀ ਆ, ਪਹਿਲਾਂ ਤਾਂ ਮੰਨ ਲਓ ਵੀ ਇੱਕ ਏਰੀਏ ਦੇ ਵਿੱਚ ਦੋ ਟਿਮ ਹਾਰਟਨ ਨੇ, ਸੋ ਜਿਹੜਾ ਇੱਕ ਹੋਰ ਮਤਲਬ ਕਿ ਓਨਰ ਹੈਗਾ ਗਾ ਟਿਮ ਹਾਰਟਨ ਦਾ, ਉਸੇ ਨੂੰ ਅਪਰੋਚ ਕਰਦੇ ਆ ਵੀ ਸੈਕਿੰਡ ਟਿਮ ਹਾਰਟਨ ਵੀ ਅਸੀਂ ਤੈਨੂੰ ਪ੍ਰੈਫਰ ਕਰਦੇ ਵੀ ਤੁਸੀਂ ਲੈਣਾ ਤਾਂ। ਉਸ ਤੋਂ ਬਾਅਦ ਜੇਕਰ ਉਹ ਬੰਦਾ ਕਹਿੰਦਾ ਵੀ ਮੈਂ ਨਹੀਂ ਲੈਣਾ, ਫਿਰ ਅੱਗੇ ਜਾ ਕੇ ਮਤਲਬ ਕਿ ਜਿਹੜੇ ਲੋਕ ਲਾਈਨ ਦੇ ਵਿੱਚ ਲੱਗੇ ਹੁੰਦੇ ਹੈਗੇ, ਫਿਰ ਉਹਨਾਂ ਦੇ ਵਿੱਚੋਂ ਸਿਲੈਕਟ ਕਰਦੇ ਆ। ਤੇ ਇਹਦਾ ਜਿਹੜੀ ਕਹਿ ਲਓ ਕਿ ਉਹਨਾਂ ਨੇ ਦੱਸਿਆ ਵੀ ਜਿਹੜਾ ਉੱਥੇ ਇੱਕ ਨਵਾਂ ਟਿਮ ਹਾਰਟਨ ਸੇਲ 'ਤੇ ਲੱਗਿਆ ਹੋਇਆ ਸੀ, ਤੇ ਜਿਹੜੀ ਉਹਦੀ ਕਹਿ ਲਓ ਕਿ ਸੇਲ ਸੀਗੀ ਇੱਕ ਮਹੀਨੇ ਦੀ ਢਾਈ ਲੱਖ ਡਾਲਰ। ਸੋ ਫਰੈਂਚਾਈਜ਼ੀ ਇੰਨੀ ਜ਼ਿਆਦਾ ਇਹਦੀ ਉਹ ਕਹਿ ਲਓ ਕਿ ਕੋਸਟਲੀ ਵੀ ਆ ਤੇ ਉਹਦੇ ਵਿੱਚੋਂ ਅਰਨ ਬਹੁਤ ਵਧੀਆ ਹੁੰਦਾ, ਖਾਸ ਕਰਕੇ ਟਿਮ ਹਾਰਟਨ ਹੋ ਗਿਆ, ਖਾਸ ਕਰਕੇ ਮੈਕਡੀ ਹੋ ਗਿਆ, ਹਨਾ। ਤੇ ਇਹਨਾਂ ਦੀਆਂ ਜਿਹੜੀਆਂ ਫਰੈਂਚਾਈਜ਼ੀਆਂ ਤੁਹਾਨੂੰ ਈਜ਼ਲੀ ਨਹੀਂ ਮਿਲਦੀਆਂ।
ਸੋ ਫਾਈਨਲੀ ਆਪਾਂ ਪਹੁੰਚ ਗਏ ਵੀ ਆਪਣੇ ਸ਼ਹਿਰ ਬਰੈਂਪਟਨ ਦੇ ਵਿੱਚ। ਤੁਹਾਨੂੰ ਵੀ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ। ਥੱਕੇ ਬਹੁਤ ਸੀਗੇ ਤੇ ਸੋਚਿਆ ਵੀ ਅੱਜ ਤਾਂ ਰੋਟੀ ਬਾਹਰੋਂ ਫੜਦੇ ਹਾਂ। ਰੋਟੀ ਲੈ ਕੇ ਫਿਰ ਆ ਗਏ ਆਪਾਂ ਘਰੇ। ਚਾਹੇ ਤੁਸੀਂ ਦੁਨੀਆ ਦੇ ਕਿਤੇ ਵੀ ਏਰੀਏ ਦੇ ਵਿੱਚ ਜਾ ਆਵੋ, ਪਰ ਅਸਲੀ ਸੁੱਖ ਤੁਹਾਨੂੰ ਘਰੇ ਆ ਕੇ ਮਿਲਦਾ ਵਾ। ਸੋ ਬਾਏ ਬਾਏ ਸਾਰਿਆਂ ਨੂੰ, ਮਿਲਦੇ ਹਾਂ ਨਵੀਂ video.